Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸੁਣਾਵਾਂਗੇ ਜੋ ਕਿ ਹਜ਼ਰਤ ਮੂਸਾ ਤੇ ਅੱਲਾ ਦੀ ਹੈ, ਰੱਬ ਦੀ ਹੈ। ਦੇਖੋ, ਰੱਬ ਕਈ ਰੂਪਾਂ 'ਚ ਸਾਨੂੰ ਮਿਲਦਾ ਹੈ। ਅੱਲਾ, ਗੁਰੂ, ਪਰਮਾਤਮਾ, ਰੱਬ, ਅਸੀਂ ਕਿੰਨੇ ਨਾਮ ਲੈਂਦੇ ਹਾਂ, ਪਰ ਹੁੰਦਾ ਇਹ ਸਿਰਫ ਇੱਕ ਹੈ, ਸਿਰਫ ਇਸ ਦੇ ਨਾਮ ਹੀ ਅਲੱਗ-ਅਲੱਗ ਹਨ। ਇੱਕ ਦਿਨ ਹਜ਼ਰਤ ਮੂਸਾ ਜੀ ਇੱਕ ਗਲੀ ਵਿੱਚੋਂ ਲੰਘ ਰਹੇ ਸਨ, ਕਿਉਂਕਿ ਉਹਨਾਂ ਨੇ ਕੋਹੀਨੂਰ ਦੇ ਪਰਬਤ 'ਤੇ ਚੜ੍ਹ ਕੇ ਅੱਲਾ ਨਾਲ ਗੱਲਬਾਤ ਕਰਨੀ ਹੁੰਦੀ ਹੈ। ਅਸੀਂ ਸੁਣਿਆ ਹੀ ਹੈ ਕਿ ਅੱਲਾ ਨਾਲ ਹਜ਼ਰਤ ਮੂਸਾ ਜੀ ਦੀ ਸਿੱਧੀ ਗੱਲਬਾਤ ਸੀ, ਕਿਉਂਕਿ ਹਜ਼ਰਤ ਮੂਸਾ ਜੀ ਅੱਲਾ ਨਾਲ ਕੋਈ ਵੀ ਗੱਲ ਕਰਦੇ ਤੇ ਅੱਲਾ ਉਸ ਦਾ ਜਵਾਬ ਦਿੰਦੇ ਸੀ। ਇੱਕ ਵਾਰ ਹਜ਼ਰਤ ਮੂਸਾ ਜੀ ਗਲੀ ਵਿੱਚੋਂ ਜਾ ਰਹੇ ਸਨ। ਉਹਨਾਂ ਨੇ ਵੇਖਿਆ ਕਿ ਇੱਕ ਘਰ ਵਿੱਚ ਬੰਦ ਹੈ, ਸੁੰਨਸਾਨ ਹੈ, ਕੋਈ ਵੀ ਆਵਾਜ਼ ਨਹੀਂ ਆ ਰਹੀ। ਤੇ ਉਹ ਰੋਜ਼ ਲੰਘਦੇ ਤੇ ਦੇਖਦੇ ਕਿ ਇਸ ਘਰ ਵਿੱਚੋਂ ਕਦੇ ਵੀ ਕੋਈ ਆਵਾਜ਼ ਨਹੀਂ ਆਈ, ਕੋਈ ਰੌਲਾ ਨਹੀਂ ਸੁਣਦਾ। ਇੱਕ ਦਿਨ ਹਜ਼ਰਤ ਮੂਸਾ ਜਦੋਂ ਅੱਲਾ ਦੇ ਨਾਲ ਗੱਲਾਂ ਕਰਨ ਕੋਹੀਨੂਰ ਪਰਬਤ ਵੱਲ ਜਾ ਰਹੇ ਸੀ, ਤਾਂ ਉਸ ਘਰ ਨੂੰ ਇਹਨਾਂ ਨੇ ਕੁੰਡਾ ਖੜਕਾਇਆ। ਹਜ਼ਰਤ ਮੂਸਾ ਜੀ ਨੇ ਉਸ ਘਰ ਦਾ ਕੁੰਡਾ ਖੜਕਾਇਆ ਤੇ ਉਸ ਵਿੱਚੋਂ ਇੱਕ ਔਰਤ ਬਾਹਰ ਆਈ। ਉਹਨੇ ਦੇਖਿਆ ਕਿ ਹਜ਼ਰਤ ਮੂਸਾ। ਉਹਨੇ ਕਿਹਾ ਕਿ ਹਜ਼ਰਤ ਮੂਸਾ ਜੀ, ਵੀ ਮੇਰੇ ਘਰ ਵਿੱਚ ਕੋਈ ਵੀ ਔਲਾਦ ਨਹੀਂ ਹੈ, ਮੈਂ ਚਾਹੁੰਦੀ ਹਾਂ ਕਿ ਤੁਸੀਂ ਅੱਲਾ ਨੂੰ ਕਹੋ ਕਿ ਤੁਸੀਂ ਮੈਨੂੰ ਇੱਕ ਧੀ ਜਾਂ ਪੁੱਤ, ਔਲਾਦ ਦੀ ਦਾਤ ਬਖਸ਼ੋ, ਵੀ ਕੁਝ ਵੀ ਹੋ ਜਾਵੇ, ਤੁਸੀਂ ਮੈਨੂੰ ਇੱਕ ਔਲਾਦ ਦੀ ਦਾਤ ਬਖਸ਼ੋ। ਉਹਨਾਂ ਨੇ ਜਦੋਂ ਰੋ ਕੇ ਹਜ਼ਰਤ ਮੂਸਾ ਨੂੰ ਇਹ ਗੱਲ ਕਹੀ, ਉਹਨਾਂ ਨੇ ਕਿਹਾ ਕਿ ਮੈਂ ਦੁਖਿਆਰੀ ਜਨਮ ਦੀ, ਮੇਰੇ ਲੇਖਾਂ ਨਾ ਲਿਖਿਆ ਸੁੱਖ, ਮੈਂ ਡਰਦੀ ਛਾਵੇਂ ਨਾ ਬਵਾਂ, ਕਿਤੇ ਸੜ ਨਾ ਜਾਵੇ ਰੁੱਖ। ਇੰਨੀ ਦੁਖਿਆਰੀ ਸੀ, ਇੰਨੀ ਆਪਣੇ ਆਪ ਨੂੰ ਮਾੜੇ ਕਰਮਾਂ ਵਾਲੀ ਸਮਝਦੀ ਸੀ, ਇੰਨੀ ਦੁਖੀ ਸੀ ਤੇ ਉਹ ਵਿਚਾਰੀ ਘਰੋਂ ਵੀ ਬਾਹਰ ਨਹੀਂ ਸੀ ਨਿਕਲਦੀ। ਤੇ ਕਹਿੰਦੇ ਕਿ ਜਦੋਂ ਬਹੁਤ ਰੋ ਰੋ ਕੇ ਉਸ ਔਰਤ ਨੇ ਫਰਿਆਦ ਕੀਤੀ ਨਾ ਕਿ ਮੈਂ ਦੁਖਿਆਰੀ ਜਨਮ ਦੀ, ਮੇਰੇ ਲੇਖਾਂ ਨਾ ਲਿਖਿਆ ਸੁੱਖ, ਮੈਂ ਡਰਦੀ ਛਾਵੇਂ ਨਾ ਬਵਾਂ, ਕਿਤੇ ਸੜ ਨਾ ਜਾਵੇ ਰੁੱਖ। ਕਹਿੰਦੇ ਕਿ ਹਜ਼ਰਤ ਮੂਸਾ ਜੀ ਨੇ ਕਿਹਾ ਕਿ ਮੈਂ ਤੁਹਾਡੀ ਇਹ ਗੱਲ ਅੱਲਾ ਤੱਕ ਪਹੁੰਚਾ ਦੇਵਾਂਗਾ, ਵੀ ਅੱਲਾ ਤੁਹਾਨੂੰ ਕੋਈ, ਮਤਲਬ ਕੋਈ ਵੀ ਅੱਲਾ ਤੁਹਾਨੂੰ ਦਾਨ ਦੇ ਦੇਗਾ ਧੀ ਜਾਂ ਪੁੱਤ ਦਾ। ਹਜ਼ਰਤ ਮੂਸਾ ਜੀ ਇੱਦਾਂ ਕਹਿ ਕੇ ਚਲੇ ਗਏ। ਤੇ ਫਿਰ ਕੁਝ ਕੁ ਦਿਨਾਂ ਜਦੋਂ ਹਜ਼ਰਤ ਮੂਸਾ ਜੀ ਦੁਬਾਰਾ ਵਾਪਸ ਆਏ ਤੇ ਉੱਥੇ ਉਹ ਜਦੋਂ ਕੋਹੀਨੂਰ ਦੀ ਪਹਾੜੀਆਂ 'ਤੇ ਚੜ੍ਹ ਕੇ ਅੱਲ੍ਹਾ ਨਾਲ ਗੱਲ ਕਰ ਰਹੇ ਸੀ ਤੇ ਕਿਹਾ ਕਿ ਅੱਲ੍ਹਾ, ਇੱਕ ਔਰਤ ਹੈ, ਬਹੁਤ ਦੁਖੀ ਹੈ, ਉਹ ਚਾਹੁੰਦੀ ਹੈ ਕਿ ਮੇਰੇ ਘਰ ਕੋਈ ਧੀ ਜਾਂ ਪੁੱਤ ਹੋਵੇ। ਤਾਂ ਅੱਲ੍ਹਾ ਨੇ ਜਵਾਬ ਦਿੱਤਾ ਕਿ ਇਸ ਦੇ ਘਰ ਤਾਂ ਸੱਤ ਜਨਮਾਂ ਤੱਕ ਕੋਈ ਧੀ ਜਾਂ ਪੁੱਤ ਨਹੀਂ ਹੋਏਗਾ। ਇਹ ਗੱਲ ਜਦੋਂ ਸੁਣੀ ਤੇ ਹਜ਼ਰਤ ਮੂਸਾ ਜੀ ਨਿਰਾਸ਼ ਹੋ ਗਏ। ਫਿਰ ਉਸ ਤੋਂ ਬਾਅਦ ਉਹ ਜਦੋਂ ਆਏ ਨਾ, ਫਿਰ ਉਸ ਔਰਤ ਦੇ ਘਰ, ਤੇ ਉਹਨਾਂ ਨੇ ਇਹੀ ਗੱਲ ਉਸ ਔਰਤ ਨੂੰ ਦੱਸੀ ਕਿ ਅੱਲ੍ਹਾ ਨੇ ਕਿਹਾ ਹੈ ਕਿ ਤੇਰੇ ਘਰ ਸੱਤ ਜਨਮਾਂ ਤੱਕ ਨਾ ਕੋਈ ਧੀ ਤੇ ਨਾ ਹੀ ਕੋਈ ਪੁੱਤ ਜਨਮ ਲਵੇਗਾ। ਵੀ ਇੱਦਾਂ ਅੱਲ੍ਹਾ ਨੇ ਕਿਹਾ ਹੈ, ਇਹ ਅੱਲ੍ਹਾ ਦੀ ਮਰਜ਼ੀ ਹੈ, ਵੀ ਉਹਦੀ ਮਰਜ਼ੀ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੋ ਸਕਦਾ। ਤੇ ਕਹਿੰਦੇ ਕਿ ਉਹ ਔਰਤ ਬਹੁਤ ਦੁਖੀ ਹੋ ਗਈ, ਬਹੁਤ ਜ਼ਿਆਦਾ ਦੁਖੀ ਹੋ ਗਈ ਵੀ ਹਾਏ, ਵੀ ਮੈਂ ਇੰਨੀ ਮਾੜੀ ਹਾਂ, ਵੀ ਮੇਰੀ ਇੰਨੀ ਮਾੜੀ ਹਾਲਤ ਹੈ ਕਿ ਮੈਂ ਇੱਕ ਧੀ ਜਾਂ ਪੁੱਤ ਨਾ ਜਨਮ ਨਾ ਦੇ ਸਕੀ। ਕਹਿੰਦੇ ਉਹ ਆਪਣੇ ਆਪ ਨੂੰ ਬਹੁਤ ਹੀ ਬੁਰਾ ਸੋਚਣ ਲੱਗ ਪਈ। ਉਹ ਤਾਂ ਅੱਗੇ ਨਹੀਂ ਸੀ ਬਾਹਰ ਨਿਕਲਦੀ, ਲੋਕਾਂ ਦੇ ਤਾਨੇ ਮਿਹਣਿਆਂ ਤੋਂ ਡਰਦੇ ਹੋਏ ਬਹੁਤ ਦੁਖੀ ਹੋ ਕੇ ਰੋ ਰੋ ਕੇ ਕਹਿਣ ਲੱਗ ਗਈ, ਅਰਦਾਸ ਕੀਤਾ, ਕਹਿੰਦੀ, ਇੱਕ ਪੁੱਤ ਦੇਵੀਂ ਵੇ ਰੱਬਾ, ਮੇਰੀ ਦੁਨੀਆ 'ਤੇ ਨਾਲ ਬਣ ਜਾਵੇ। ਇੰਨੀ ਅਰਦਾਸ ਕਰਦੀ ਹੈ ਕਿ ਰੱਬਾ, ਮੈਨੂੰ ਇੱਕ ਪੁੱਤ ਹੀ ਦੇ ਦੇ ਤਾਂ ਕਿ ਮੇਰਾ ਵੀ ਦੁਨੀਆ 'ਤੇ ਨਾਮ ਹੋ ਜਾਵੇ। ਕਹਿੰਦੇ ਜਦੋਂ ਇੰਨੀ ਅਰਦਾਸ ਕਰਕੇ, ਇੰਨੀ ਗੱਲ ਉਹਨਾਂ ਨੇ ਰੱਬ ਅੱਗੇ ਅਰਦਾਸ ਕੀਤੀ, ਚਲੋ ਹਜ਼ਰਤ ਮੂਸਾ ਜੀ ਆਪਣੀ ਜਗ੍ਹਾ, ਆਪਣੇ ਘਰ ਚਲੇ ਗਏ। ਕਹਿੰਦੇ ਕੁਝ ਕੁ ਸਮਾਂ ਬੀਤਿਆ, ਉੱਥੇ ਨਾ ਕੋਈ ਕਰਨੀ ਵਾਲੇ ਸਾਧੂ ਉਸ ਪਿੰਡ ਵਿੱਚ ਆਏ। ਕਹਿੰਦੇ ਸਾਰੇ ਲੋਕਾਂ ਨੂੰ ਮਤਲਬ ਹੋ ਗਿਆ ਕਿ ਕਰਨੀ ਵਾਲੇ ਸਾਧੂ ਆਏ ਨੇ। ਕਹਿੰਦੇ, ਸੌਦਾ ਲੈ ਲਓ ਕੋਈ ਆ ਜਾਓ, ਨਾਮ ਦੀ ਹੱਟੀ ਖੁੱਲ੍ਹੀ ਹੈ। ਉਹ ਇੱਦਾਂ ਵੀ ਪੁਕਾਰ ਰਹੇ ਸੀ ਕਿ ਸੌਦਾ ਲੈ ਲਓ, ਆ ਜਾਓ ਜੀ, ਨਾਮ ਦੀ ਹੱਟੀ ਖੁੱਲ੍ਹੀ ਹੈ। ਕਹਿੰਦੇ ਜਦੋਂ ਇਹਨਾਂ ਨੇ ਦੋ ਤਿੰਨ ਵਾਰ ਇੱਦਾਂ ਹੀ ਕਿਹਾ ਨਾ, ਤੇ ਸਾਰੇ ਸ਼ਬਦ ਉਚਾਰੇ ਪੂਰੇ ਪਿੰਡ ਵਿੱਚ ਵੀ ਹਾਂ, ਕਰਨੀ ਵਾਲੇ ਸਾਧੂ ਆਏ ਨੇ। ਕਹਿੰਦੇ ਉਹ ਸਾਧੂ ਨਾ ਸਿੱਧਾ ਹੀ ਉਸ ਔਰਤ ਦੇ ਘਰ ਗਏ, ਉਸ ਔਰਤ ਦੇ ਘਰ ਦਾ ਕੁੰਡਾ ਖੜਕਾਇਆ। ਔਰਤ ਨਿਕਲੀ ਤੇ ਕਿਹਾ, ਮਾਈ, ਸਾਨੂੰ ਫੁਲਕਾ ਛਕਾ ਦਿਓ, ਸਾਨੂੰ ਪ੍ਰਸ਼ਾਦਾ ਛਕਾ ਦਿਓ। ਕਹਿੰਦੇ ਕਿ ਨਾ ਉਹ ਔਰਤ ਬਹੁਤ ਦੁਖੀ ਸੀ। ਉਹ ਫਟਾਫਟ ਗਈ ਤੇ ਉਸਨੇ ਨਹਾ ਧੋ ਕੇ ਸਾਫ਼ ਬਸਤਰ ਪਾ ਕੇ ਤੇ ਪ੍ਰਸ਼ਾਦਾ ਬਣਾਉਣ ਲੱਗ ਪਈ। ਤੇ ਉਹ ਸਾਧੂ ਨੇ ਕਿਹਾ ਕਿ ਮਾਈ, ਸਾਨੂੰ ਸਿਰਫ ਚਾਰ ਪ੍ਰਸ਼ਾਦੇ ਹੀ ਚਾਹੀਦੇ ਨੇ, ਜ਼ਿਆਦਾ ਨਾ ਬਣਾਵੀਂ, ਦੋ ਮੈਂ ਖਾ ਲਾਂਗਾ ਤੇ ਦੋ ਮੇਰੇ ਨਾਲ ਵਾਲਾ ਸਾਥੀ ਖਾ ਲਏਗਾ। ਉਸ ਔਰਤ ਨੇ, ਉਸ ਮਾਈ ਨੇ ਸਿਰਫ ਚਾਰ ਹੀ ਪ੍ਰਸ਼ਾਦੇ ਬਣਾਏ ਤੇ ਉਹਨਾਂ ਸੰਤਾਂ ਨੂੰ ਖਵਾਏ।
ਤੇ ਜਦੋਂ ਕਹਿੰਦੇ ਚਾਰ ਪ੍ਰਸ਼ਾਦੇ ਬਣਾ ਕੇ ਉਹਨਾਂ ਨੂੰ ਖਵਾਏ, ਸਾਧੂ ਤ੍ਰਿਪਤ ਹੋ ਗਏ। ਉਹ ਜਾਣ ਲੱਗੇ, ਫੇਰ ਕੀ ਗੱਲ ਹੋਈ? ਮਾਤਾ ਨੇ ਕਿਹਾ ਕਿ ਮੇਰੇ ਘਰ ਕੋਈ ਬੱਚੇ ਦੀ ਬਖਸ਼ੀਸ਼ ਨਹੀਂ ਹੈ, ਮੈਂ ਵੀ ਮਤਲਬ ਬੇਔਲਾਦੀ ਹਾਂ। ਤੇ ਕਹਿੰਦੇ ਕਿ ਇੰਨੀ ਗੱਲ ਕਹਿ ਕੇ ਮਾਤਾ ਰੋਣ ਲੱਗ ਪਈ। ਤੇ ਫਿਰ ਉਸ ਤੋਂ ਬਾਅਦ ਮਾਤਾ ਰੋਂਦੀ ਹੈ। ਕਹਿੰਦੇ ਕਿ ਮਾਤਾ ਦੇ ਦਿਲ ਵਿੱਚ ਦੁੱਖ ਸੀ, ਮਾਤਾ ਦਾ ਦਿਲ ਟੁੱਟਿਆ ਹੋਇਆ ਸੀ। ਕਹਿੰਦੇ ਸਾਧੂ ਹੀ ਜੋੜਨਗੇ ਟੁਕੜੇ ਜਿਹੜੇ ਹੋ ਗਏ ਦਿਲ ਦੇ, ਸਾਧੂ ਹੀ ਜੋੜਨਗੇ ਟੁਕੜੇ ਜਿਹੜੇ ਹੋ ਗਏ ਦਿਲ ਦੇ। ਕਹਿੰਦੇ ਕਿ ਉਹ ਮਾਤਾ ਨੇ ਨਾ ਇਹ ਮਤਲਬ ਸਾਧੂ ਉਹਨਾਂ ਨੇ ਉਚਾਰੇ ਸ਼ਬਦ, ਤੇ ਚਲੋ ਮਾਤਾ ਨੂੰ ਉਹ ਆਸ਼ੀਰਵਾਦ ਦੇ ਕੇ ਗਏ ਕਿ ਮਾਤਾ, ਤੂੰ ਸਾਨੂੰ ਚਾਰ ਪ੍ਰਸ਼ਾਦੇ ਛਕਾਏ ਹਨ ਨਾ, ਤੇ ਮਾਤਾ, ਹੁਣ ਤੈਨੂੰ ਚਾਰ ਪੁੱਤਰਾਂ ਦੀ ਦਾਤ ਗੁਰੂ ਦੇਗਾ। ਕਹਿੰਦੇ ਕਿ ਨਾ ਥੋੜ੍ਹਾ ਕੁ ਸਮਾਂ ਪਿਆ, ਸਾਲ ਕੁ ਬਾਅਦ ਮਾਤਾ ਦੇ ਇੱਕ ਪੁੱਤਰ, ਦੋ ਪੁੱਤਰ, ਤਿੰਨ ਪੁੱਤਰ, ਚਾਰ ਪੁੱਤਰ, ਮਾਤਾ ਦੇ ਘਰ ਚਾਰ ਪੁੱਤਰਾਂ ਨੇ ਜਨਮ ਲਿਆ। ਤੇ ਜਦੋਂ ਮਾਤਾ ਦੇ ਘਰ ਖੁਸ਼ੀਆਂ ਹੋ ਗਈਆਂ, ਖੇੜੇ ਹੋ ਗਏ, ਚਾਰ ਪੁੱਤਰਾਂ ਨੇ ਜਨਮ ਲਿਆ, ਮਾਤਾ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਜਿਹੜੀ ਵਿਚਾਰੀ ਇਹ ਕਹਿੰਦੀ ਸੀ, ਮੈਂ ਦੁਖਿਆਰੀ ਜਨਮ ਦੀ, ਮੇਰੇ ਲੇਖ ਨਾ ਲਿਖਿਆ ਸੁੱਖ, ਮੈਂ ਡਰਦੀ ਛਾਵੇਂ ਨਾ ਬਵਾਂ, ਕਿਤੇ ਸੜ ਨਾ ਜਾਵੇ ਰੁੱਖ। ਇਹੋ ਜਿਹੀਆਂ ਅਖਾਤਾਂ ਕਰਦੀ ਸੀ ਤੇ ਅੱਜ ਉਹ ਚਾਰ ਚਾਰ ਪੁੱਤਰਾਂ ਦੀ ਮਾਂ ਬਣੀ ਹੈ। ਸਾਧੂ, ਜਿਹੜਾ ਵੀ ਕੋਈ ਸਾਧੂ ਹੁੰਦਾ ਹੈ ਨਾ, ਉਸ ਨੂੰ ਭੋਜਨ ਪ੍ਰਸ਼ਾਦਾ ਜ਼ਰੂਰ ਛਕਾ ਦੇਣਾ ਚਾਹੀਦਾ ਹੈ। ਕਈ ਵੇਲੇ ਰੱਬ ਹੀ ਸਾਧ ਦਾ ਰੂਪ ਧਾਰਨ ਕਰਕੇ ਆਇਆ ਹੁੰਦਾ ਹੈ। ਪਰ ਹਾਂ, ਚਲੋ ਅੱਜ ਕੱਲ੍ਹ ਪਖੰਡੀ ਵੀ ਬਹੁਤ ਨੇ ਤੇ ਸਾਧੂ ਵੀ। ਜਿਹੜੇ ਸੱਚੀ ਸ਼ਰਧਾ ਵਾਲੇ ਨੇ, ਉਹਨਾਂ ਦੇ ਮੁਖ ਤੋਂ ਅਲੱਗ ਹੀ ਨੂਰ ਟਪਕਦਾ ਹੈ। ਫਿਰ ਕਹਿੰਦੇ ਕਿ ਨਾ ਫਿਰ ਇੱਕ ਦਿਨ ਨਾ ਉੱਧਰੋਂ ਦੀ ਨਾ ਸੈਯਦ ਮੂਸਾ ਨਾ, ਮਤਲਬ ਉੱਧਰੋਂ ਦੀ ਮੂਸਾ ਜੀ ਉੱਧਰੋਂ ਫੇਰ ਲੰਘ ਰਹੇ ਸੀ ਤੇ ਕਹਿੰਦੇ ਕਿ ਨਾ ਉਹਨੇ ਦੇਖਿਆ ਕਿ ਉਸ ਘਰ ਵਿੱਚ ਇੰਨੀਆਂ ਕਿਲਕਾਰੀਆਂ, ਇੰਨਾ ਹਾਸੇ ਖੇੜੇ ਦੀਆਂ ਆਵਾਜ਼ਾਂ ਆਉਂਦੀਆਂ ਪਈਆਂ ਨੇ। ਜਦੋਂ ਅੰਦਰ ਜਾ ਕੇ ਵੇਖਿਆ, ਉਸ ਮਾਤਾ ਦੇ ਚਾਰ ਪੁੱਤ ਸਨ। ਉਹ ਵੀ ਵੇਖ ਕੇ ਹੈਰਾਨ ਹੋ ਗਏ, ਬਹੁਤ ਹੈਰਾਨ ਹੋ ਗਏ। ਤੇ ਮਾਤਾ ਨੇ ਗੁੱਸੇ ਵਿੱਚ ਆ ਕੇ ਕਿਹਾ, ਜਾ ਮੂਸਿਆ, ਤੂੰ ਵੀ ਝੂਠਾ ਤੇ ਤੇਰਾ ਅੱਲਾ ਵੀ ਝੂਠਾ। ਤੇ ਬਹੁਤ ਬੋਲੀ ਮਾਤਾ। ਤੇ ਉਸ ਤੋਂ ਬਾਅਦ ਉਹਨੂੰ ਕਹਿੰਦੇ ਹਜ਼ਰਤ ਮੂਸਾ ਜਿਹੜੇ ਸੀਗੇ, ਉਹ ਅੱਲਾ ਦੇ ਕੋਲ ਗਏ ਫਿਰ ਉਹੀ ਕੋਹੀਨੂਰ ਪਹਾੜੀ 'ਤੇ ਚੜ੍ਹ ਕੇ। ਤੇ ਜਦੋਂ ਉੱਥੇ ਅੱਲਾ ਕੋਲ ਗਏ ਨਾ, ਉਹਨਾਂ ਨੇ ਕਿਹਾ ਕਿ ਅੱਲਾ, ਤੁਸੀਂ ਤਾਂ ਕਿਹਾ ਸੀ ਕਿ ਉਹ ਔਰਤ ਸੱਤ ਜਨਮਾਂ ਤੱਕ ਉਸਦੇ ਕੋਈ ਨਾ ਧੀ ਨਾ ਪੁੱਤ ਹੋਵੇਗਾ, ਤੇ ਅੱਜ ਉਸਦੇ ਚਾਰ ਚਾਰ ਪੁੱਤਰ ਹਨ। ਤੇ ਅੱਲਾ ਨੇ ਕਿਹਾ ਕਿ ਸਾਧੂ, ਕਿਰਪਾ ਹੋ ਗਈ ਸੰਤਾਂ ਦੀ, ਸੁੱਤੇ ਭਾਗ ਜਗਾਏ ਮੇਰੇ। ਕਹਿੰਦੇ ਕਿ ਉਸ ਔਰਤ 'ਤੇ ਸਾਧੂਆਂ ਦੀ ਕਿਰਪਾ ਹੋ ਗਈ ਹੈ, ਉਹਨਾਂ ਨੇ ਉਸ ਦੇ ਭਾਗ ਜਗਾਤੇ ਨੇ ਹੈ। ਕਿਰਪਾ ਹੋ ਗਈ ਸੰਤਾਂ ਦੀ, ਸੁੱਤੇ ਭਾਗ ਜਗਾਤੇ ਮੇਰੇ। ਤੇ ਕਹਿੰਦੇ, ਇਹ ਵੀ ਦਾਤ ਤੇਰੀ ਦਾਤਾਰ, ਕਿਰਪਾ ਹੋ ਗਈ ਸਾਧਾਂ ਦੀ। ਉਸ ਤੋਂ ਬਾਅਦ ਕਹਿੰਦੇ ਕਿ ਸਾਧੂ ਨੇ, ਹਜ਼ਰਤ ਮੂਸਾ ਜੀ ਨੇ ਜਦੋਂ ਇੰਨੀ ਗੱਲ ਦੱਸੀ ਕਿ ਅੱਲਾ, ਮੈਨੂੰ ਤਾਂ ਉਹਨਾਂ ਨੇ ਫਟਕਾਰ ਕੇ ਬਾਹਰ ਭੇਜਤਾ ਵੀ ਤੇਰਾ ਅੱਲਾ ਵੀ ਝੂਠਾ ਹੈ ਤੇ ਤੂੰ ਵੀ ਝੂਠਾ ਹੈ। ਅੱਲਾ ਨੇ ਕਿਹਾ, ਆਹ ਲਓ ਇੱਕ ਪਿਆਲਾ ਤੇ ਇੱਕ ਖੰਜਰ, ਕਿਸੇ ਦੇ ਜਿਗਰ ਦਾ ਖੂਨ ਲਿਆਓ। ਸਾਰੇ ਪਿੰਡ ਫਿਰ ਕੇ ਤੁਸੀਂ ਮੈਨੂੰ ਕਿਸੇ ਦੇ ਜਿਗਰ ਦਾ ਖੂਨ ਲਿਆ ਦਿਓ। ਜਦੋਂ ਹਜ਼ਰਤ ਮੂਸਾ ਜੀ ਥੱਲੇ ਆ ਕੇ ਨਗਰ ਨਗਰ ਭਟਕਣ ਲੱਗ ਪਏ, ਥਾਂ ਥਾਂ 'ਤੇ, ਤੇ ਕਿਸੇ ਨੇ ਵੀ ਆਪਣੇ ਜਿਗਰ ਦਾ ਖੂਨ ਦੇਣ ਤੋਂ ਨਹੀਂ ਦਿੱਤਾ। ਕਹਿੰਦੇ ਕਿ ਅੱਗੇ ਜਾ ਕੇ ਵੇਖਦਾ ਹੈ ਕਿ ਉਹੀ ਸਾਧ ਜਿਨ੍ਹਾਂ ਨੇ ਉਸ ਮਾਈ 'ਤੇ ਕਿਰਪਾ ਕੀਤੀ ਸੀ ਨਾ, ਉਹੀ ਸਾਧ ਉਹਨਾਂ ਨੂੰ ਮਿਲਦੇ ਹਨ ਉੱਥੇ ਤੇ ਉਹਨਾਂ ਨਾਲ ਬੜੇ ਪਿਆਰ ਨਾਲ ਮਿਲਦੇ ਹਨ। ਤੇ ਹਜ਼ਰਤ ਮੂਸਾ ਜੀ ਉਹਨਾਂ ਨੂੰ ਕਹਿੰਦੇ ਹੈ ਕਿ ਮੈਨੂੰ ਅੱਲਾ ਨੇ ਭੇਜਿਆ ਹੈ ਕਿ ਇਸ ਖੰਜਰ ਵਿੱਚ ਕਿਸੇ ਦੇ ਜਿਗਰ ਦਾ ਖੂਨ ਚਾਹੀਦਾ ਹੈ। ਜਦੋਂ ਹੀ ਸਾਧੂ ਨੇ ਉਹ ਖੰਜਰ ਤੇ ਪਿਆਲਾ ਫੜਿਆ ਨਾ, ਉਹਨਾਂ ਨੇ ਬਹੁਤ ਜ਼ੋਰ ਕੇ ਆਪਣੀ ਛਾਤੀ ਵਿੱਚ ਮਾਰਨ ਲੱਗ ਪਏ। ਉੱਥੋਂ ਦੀ ਅੱਲਾ ਨੇ ਆ ਕੇ ਉਸ ਸਾਧੂ ਦਾ ਹੱਥ ਫੜ ਲਿਆ, ਕਿਉਂਕਿ ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ। ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ। ਕਿਉਂਕਿ ਜਿਹੜੇ ਸਾਧ ਹੁੰਦੇ ਨਾ, ਉਹ ਬੋਲਦੇ ਨਹੀਂ, ਉਹਨਾਂ ਦੀ ਬੰਦਗੀ ਬੋਲਦੀ ਹੈ। ਦੇਖੋ, ਉਸ ਮਾਤਾ ਦੇ ਘਰ ਪੁੱਤਰ ਨਹੀਂ ਸੀ, ਸਾਧੂ ਦੀ ਸੇਵਾ ਕੀਤੀ ਤੇ ਉਸ ਮਾਤਾ ਘਰ ਇੱਕ, ਦੋ, ਤਿੰਨ ਨਹੀਂ, ਚਾਰ ਪੁੱਤਰਾਂ ਨੇ ਜਨਮ ਲਿਆ। ਦੇਖੋ ਕਿ ਅੱਲਾ ਨੇ ਸਾਡੀ ਕਿਸਮਤ 'ਚ ਜੋ ਲਿਖਿਆ ਹੁੰਦਾ ਹੈ ਤੇ ਉਸ ਨੂੰ ਬਣਾਉਣਾ ਵੀ ਸਾਡੇ ਹੱਥ ਵੱਸ ਹੀ ਹੈ। ਜੇ ਮਾਤਾ ਫਟਕਾਰ ਕੇ, ਦਰਕਾਰ ਕੇ ਉਸ ਸਾਧ ਨੂੰ ਬਾਹਰ ਕੱਢ ਦਿੰਦੀ ਤੇ ਕੀ ਹੋਣਾ ਸੀ? ਇੱਦਾਂ ਨਹੀਂ, ਇਸ ਕਰਕੇ ਕਦੇ ਵੀ ਕਿਸੇ ਦੀ ਨਿਰਾਦਰੀ ਨਹੀਂ ਕਰਨੀ ਚਾਹੀਦੀ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। Waheguru ਜੀ ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਇਸ ਕਥਾ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਉਹ ਸਬਸਕ੍ਰਾਈਬ ਕਰਨਾ ਤੇ ਕਮੈਂਟ ਬਾਕਸ ਵਿੱਚ Waheguru ਜੀ ਕਾ ਖਾਲਸਾ, ਸ੍ਰੀ Waheguru ਜੀ ਕੀ ਫਤਿਹ ਜ਼ਰੂਰ ਲਿਖਣਾ।